ਮੇਰੇ ਵਰਗੀ ਨਹੀਂ ਹੋ ਸਕਦੀ ਤੇ ਮੇਰੇ ਤੋਂ ਚੰਗੀ ਕਿਵੇਂ ਹੋ ਗਈ? ਓਏ ਮੈਂ ਰਾਜਾ, ਤੂੰ ਫਕੀਰ, ਮੈਂ ਬਾਬਾ ਸ੍ਰੀ ਚੰਦ ਹੱਸ ਕੇ ਕਹਿੰਦੇ, ਰਾਜਿਆ, ਫਿਰ ਤੇਰੀ
ਸ਼ਰਨ ਪਰੇ ਕੀ ਰਾਖ ਦਿਆਲਾ।
ਉਤਰਨ ਹਾਰ ਸੰਤ ਸਰਨ ਜੋ ਜਨ ਪਰੈ।
ਕੇ ਮਾਣ, ਨਿਤਾਣਿਓ ਕੇ ਤਾਣ, ਨਿਓਟਿਓ ਕੀ ਓਟ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਜੀ ਦੇ ਝੋਲੇ ਵਿੱਚ ਜੇ ਕੁਛ ਸੀ ਤਾਂ ਸਿਰਫ ਸਤ ਕਰਤਾਰ, ਸਤ ਕਰਤਾਰ, ਸਤ ਕਰਤਾਰ, ਸਤ ਕਰਤਾਰ। ਪਿਆਰੀ ਸਾਧ ਸੰਗਤ,
ਸਾਹਿਬ ਔਰ ਭਗਵਾਨ ਸ਼੍ਰੀ ਚੰਦ ਮਹਾਰਾਜ ਜੀ ਦੇ ਮਾਤਰਾ ਬਾਣੀ ਦੇ ਜੋ ਅਖੰਡ ਜਾਪ ਜਗ ਚੱਲ ਰਹੇ ਸਨ, ਸੋ ਅੰਮ੍ਰਿਤ ਵੇਲੇ ਨਿਰਵਿਘਨਤਾ ਸਹਿਤ ਸੰਪੂਰਨ ਭੋਗ ਪਾਏ ਗਏ ਨੇ।
ਸੋ ਜਨ ਉਤਰਨ ਹਾਰ ਸੰਤ ਸਰਨ ਜੋ ਜਨ ਪਰੈ, ਸੰਤ ਸਰਨ ਜੋ ਜਨ ਪਰੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਧੰਨ ਨਾਨਕ ਨੰਦਨ ਭਗਵਾਨ ਬਾਬਾ ਸ੍ਰੀ ਚੰਦ ਜੀ ਮਹਾਰਾਜ ਜੀ, ਜਿਨ੍ਹਾਂ ਦੇ ਪੰਜ ਸੌ ਤੀਹਵੇਂ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਡੇਰਾ ਬਾਬਾ ਚਰਨਦਾਸ ਜੀ ਉਦਾਸੀਨ ਖੈੜਾ ਬੇਟ ਵਿਖੇ ਜੋ ਪਿਛਲੇ ਕੁਝ ਰੋਜ਼ਾਂ ਤੋਂ ਸ੍ਰੀ ਅਖੰਡ ਪਾਠ ਸਾਹਿਬ ਜੋ ਪ੍ਰਾਰੰਭ ਸਨ, ਅੱਜ ਭੋਗ ਪਾਏ ਗਏ। ਉਪਰੰਤ ਭਾਰੀ ਜਿਹੜੇ ਉਹ ਦੀਵਾਨ ਸਜਾਏ ਗਏ, ਸਮਾਗਮ ਕਰਵਾਏ ਗਏ, ਜਿਸ ਵਿੱਚ ਉਦਾਸੀਨ ਸੰਪਰਦਾਇ ਦੇ ਦੂਰੋਂ ਨੇੜਿਓਂ ਬੇਅੰਤ ਮਹਾਂਪੁਰਸ਼ਾਂ ਨੇ ਹਾਜ਼ਰੀਆਂ ਭਰੀਆਂ। ਸੋ ਦਾਸ ਗੱਦੀ ਨਸ਼ੀਨ ਡੇਰਾ ਬਾਬਾ ਚਰਨਦਾਸ ਜੀ ਆਪਣੇ ਵੱਲੋਂ ਅਤੇ ਉਦਾਸੀਨ ਭੇਖ ਮਹਾਮੰਡਲ ਪੰਜਾਬ, ਜਿਸ ਦੀ ਸਰਪ੍ਰਸਤੀ ਦੇ ਹੇਠ ਇਹ ਸਾਰੇ ਜਿਹੜੇ ਸਮਾਗਮ ਕਰਵਾਏ ਗਏ ਨੇ, ਉਹਨਾਂ ਦੇ ਪ੍ਰਧਾਨ ਮਹੰਤ ਅੰਮ੍ਰਿਤ ਮੁਨੀ ਜੀ ਅਤੇ ਉਦਾਸੀਨ ਭੇਖ ਮਹਾਮੰਡਲ ਪੰਜਾਬ ਦੇ ਸਾਰੇ ਅਹੁਦੇਦਾਰ ਸਾਹਿਬਾਨਾਂ ਵੱਲੋਂ ਧੰਨ ਬਾਬਾ ਸ੍ਰੀ ਚੰਦ ਮਹਾਰਾਜ ਜੀ ਦੇ ਪੰਜ ਸੌ ਤੀਹਵੇਂ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤਾਂ ਨੂੰ, ਸਮੂਹ ਭੇਖ ਭਗਵਾਨ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਡੇਰਾ ਬਾਬਾ ਚਰਨਦਾਸ ਜੀ ਵਿਖੇ ਪਹੁੰਚਣ ਤੇ ਸਾਰੇ ਮਹਾਂਪੁਰਸ਼ਾਂ ਦਾ, ਸਾਰੀ ਸੰਗਤ ਦਾ ਜੀਓ ਆਇਆਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਜੈ।
ਅੱਜ
ਬਾਬਾ ਜੀ, ਆਪਣਾ ਨਾਮ ਦੱਸ ਦਿਓ ਜੀ।
ਉਦਾਸੀਨ ਆਚਾਰੀਆ ਜਗਤ ਗੁਰੂ ਭਗਵਾਨ ਸ੍ਰੀ ਚੰਦ ਮਹਾਰਾਜ ਜੀ ਦੇ ਪੰਜ ਸੌ ਤੀਹਵੇਂ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਏ ਮੈਂ ਮਹੰਤ ਅੰਮ੍ਰਿਤ ਮੁਨੀ, ਪ੍ਰਧਾਨ ਉਦਾਸੀਨ ਭੇਖ ਮਹਾਮੰਡਲ ਪੰਜਾਬ ਤਥਾ ਸਮੂਹ ਅਹੁਦੇਦਾਰਾਂ ਨੇ ਡੇਰਾ ਬਾਬਾ ਚਰਨਦਾਸ ਜੀ ਪਿੰਡ ਖੈੜਾਬੇਟ kapurthala ਵਿਖੇ ਪਹੁੰਚ ਕੇ ਜੋ ਪਿਛਲੇ ਕਈ ਦਿਨਾਂ ਤੋਂ ਲੈ ਕੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਸਨ ਔਰ ਆਚਾਰੀਆ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਜੀ ਦੇ ਮਾਤਰਾ ਬਾਣੀ ਦੇ ਜੋ ਜਪ ਜਗ ਚੱਲ ਰਹੇ ਸਨ, ਅੱਜ ਸੁਬਾਹ ਪੂਰਨੋਤੀ ਪਾ ਕੇ ਸਮਾਪਤੀ ਹੋਈ। ਉਸ ਤੋਂ ਬਾਅਦ ਖੁੱਲ੍ਹੇ ਪੰਡਾਲ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਦਰਸ਼ਨ ਦਿੱਤੇ ਔਰ ਬਾਹਰੋਂ ਆਏ ਹੋਏ ਵਿਦਵਾਨ ਉਚੇਚੇ ਤੌਰ ਤੇ ਪਹੁੰਚੇ ਸਾਡੇ ਡਾਕਟਰ ਸਵਾਮੀ ਰਾਮ ਤੀਰਥ ਜੀ ਮਹਾਰਾਜ ਔਰ ਅਨੇਕਾਂ ਮਹਾਂਪੁਰਸ਼ ਵਿਦਵਾਨ, ਜਿਨ੍ਹਾਂ ਨੇ ਸੰਗਤਾਂ ਨੂੰ ਗੁਰੂ ਪਰਮਾਤਮਾ ਨਾਮ ਨਾਲ ਜੋੜਿਆ ਔਰ ਬਾਬਾ ਸ੍ਰੀ ਚੰਦਰ ਭਗਵਾਨ ਜੀ ਦੇ ਇਤਿਹਾਸ ਤੋਂ ਜਾਣੂ ਕਰਵਾਇਆ। ਸੋ ਜਿੰਨੇ ਵੀ ਮਹਾਂਪੁਰਸ਼ ਦੇਸ਼ ਵਿਦੇਸ਼ 'ਚ ਵਸਦੀਆਂ ਹੋਈਆਂ ਸੰਗਤਾਂ ਨੇ ਇਸ ਕਾਰੇ ਕਾਰਜ ਪੰਜ ਸੌ ਤੀਹਵੇਂ ਪ੍ਰਕਾਸ਼ ਉਤਸਵ 'ਚ ਅੰਨ ਧਨ ਦੇ ਨਾਲ ਜੋ ਸੇਵਾ ਕੀਤੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਔਰ ਸਾਰੀ ਸੰਗਤ ਦਾ ਮੇਰੇ ਵੱਲੋਂ ਔਰ ਇਸ ਸਥਾਨ ਦੇ ਗੱਦੀ ਨਸ਼ੀਨ ਮੇਰੇ ਛੋਟੇ ਗੁਰਭਾਈ ਮਹੰਤ ਮਹਾਤਮਾ ਮੁਨੀ ਜੀ ਮਹਾਰਾਜ, ਮਹੰਤ ਉਦੇ ਕਰਨਦਾਸ ਜੀ ਸੈਦੋਕੇ ਤਥਾ ਸਮੂਹ ਅਹੁਦੇਦਾਰਾਂ ਤੇ ਸਮੂਹ ਮਹਾਂਪੁਰਸ਼ਾਂ ਵੱਲੋਂ ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ।
ਬਾਬਾ ਸ਼੍ਰੀ ਚੰਦ ਜੀ ਦਾ ਸੱਤ ਸੌ ਪੰਜ ਸੌ ਤੀਹਵਾਂ ਪ੍ਰਕਾਸ਼ ਦਿਹਾੜਾ ਮਨਾਇਆ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ?
ਬਾਬਾ ਸ਼੍ਰੀ ਚੰਦ ਜੀ ਮਹਾਰਾਜ ਕੀ ਜੈ। ਸਾਰੇ ਹੀ ਭੇਖ ਭਗਵਾਨ ਪੰਜਾਬ ਮੰਡਲ ਵੱਲੋਂ ਅੱਜ ਡੇਰਾ ਬਾਬਾ ਚਰਨਦਾਸ, ਜਿੱਥੇ ਮਹੰਤ ਸ਼੍ਰੀ ਮਹਾਤਮਾ ਮੁਨੀ ਜੀ, ਜਿਨ੍ਹਾਂ ਨੇ ਬਹੁਤ ਹੀ ਪ੍ਰੇਮ ਨਾਲ ਬੜਾ ਉੱਦਮ ਕਰਕੇ ਸਾਡੇ ਪ੍ਰਧਾਨ ਜੀ, ਭੇਖ ਭਗਵਾਨ ਦੇ ਪ੍ਰਧਾਨ ਸਵਾਮੀ ਅੰਮ੍ਰਿਤ ਮੁਨੀ ਜੀ, ਮਹੰਤ ਅੰਮ੍ਰਿਤ ਮੁਨੀ ਜੀ ਨੇ ਸਾਰੇ ਸਾਧੂਆਂ ਨੂੰ ਇਕੱਠਾ ਕਰਕੇ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਸੀ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦਾ ਪ੍ਰਕਾਸ਼ ਉਤਸਵ ਮਨਾਇਆ ਗਿਆ ਔਰ ਸਾਰੇ ਸਾਧੂਆਂ ਨੇ, ਸੰਤ ਮਹਾਤਮਾ ਨੇ ਬੜੇ ਪ੍ਰੇਮ ਨਾਲ ਆ ਕੇ ਆਪਣੇ ਆਸ਼ੀਰਵਾਦ ਦਿੱਤੇ ਔਰ ਸਾਰੀ ਸੰਗਤ ਨੂੰ ਵਧਾਈਆਂ ਦਿੱਤੀਆਂ। ਮੈਂ ਆਪਣੇ ਵੱਲੋਂ ਸਾਰੀ ਸੰਗਤ ਨੂੰ, ਪੂਰੇ ਦੇਸ਼ ਨੂੰ ਔਰ ਪੂਰੇ ਭੇਖ ਭਗਵਾਨ ਔਰ ਭੇਖ ਭਗਵਾਨ ਨਾਲ ਜੁੜੀ ਹੋਈ ਸਾਰੀ ਸੰਗਤ ਨੂੰ ਆਪਣੇ ਵੱਲੋਂ ਬਹੁਤ ਵਧਾਈਆਂ ਦਿੰਦਾ ਜੀ। ਸਾਰੀ ਸੰਗਤ ਚੜ੍ਹਦੀ ਕਲਾ ਵਿੱਚ ਰਵੇ, ਜਿੱਥੇ ਬੈਠੀ ਹੈ ਨਾਮ ਜਪੇ ਔਰ ਸਦਾ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਸਭ ਤੇ ਦਇਆ ਕਰਦੇ ਰਹਿਣ। ਚੜ੍ਹਦੀ ਕਲਾ ਵਿੱਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਮੇ ਉਧਰ ਗਲਾਸ ਤੇ ਕੀ ਆ, ਮੈਂ ਚੱਕਦਾ ਥਾਲ।
ਮੈਂ ਸ਼ਿਵ ਜੀ ਜੀ ਮੈਂ ਜੀ ਆਪਣੇ ਇਕੱਠੇ।